ਉਸ ਬਰਬਾਦੀ ਨਾਲ ਜੂਝ ਰਹੇ ਲੋਕਾਂ ਦੇ ਲਈ ਸਾਡੇ US ਤੋਂ ਆਏ ਵੀਰ ਦਮਨਦੀਪ ਸਿੰਘ ਜੀ ਖਾਲਸਾ, ਅਸੀਂ ਜਿਨ੍ਹਾਂ ਨੂੰ ਪਿਆਰ ਨਾਲ ਰੋਨੀ ਸੰਧੂ ਵੀ ਕਹਿੰਦੇ ਆ, ਸੋ ਉਹ ਆਪਣੀ ਸਮੁੱਚੀ ਟੀਮ ਦੇ ਨਾਲ ਇਹਨਾਂ ਮੁਸੀਬਤ ਦੇ ਮਾਰੇ ਲੋਕਾਂ ਦੀ ਦਿਨ ਰਾਤ ਜਿਹੜੀ ਆ ਉਹ ਸੇਵਾ ਕਰ ਰਹੇ ਆ। ਔਰ ਨਿਸ਼ਕਾਮ ਸੇਵਾ ਤੇ ਸਾਰੇ ਹੀ ਸਿਸਟਮ ਤੋਂ ਬਿਲਕੁਲ ਪਰੇ ਜਾ ਕੇ ਕੇਵਲ ਤੇ ਕੇਵਲ ਆਪਣੇ ਸਾਥੀਆਂ ਦੇ ਨਾਲ ਇਹਨਾਂ ਸੇਵਾਵਾਂ ਦੇ ਵਿੱਚ ਜੁਟੇ ਹੋਏ।
ਸਿਆਣਿਆਂ ਦਾ ਇੱਕ ਅਖਾਣ ਹੈ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਕਦੀ 47, ਕਦੀ 84, ਹੋਣੀ ਹੋਣੀ ਪਾਏ ਫੇਰੇ, ਸਿੱਖ ਗੁਰੂ ਦੇ ਕਦੇ ਨਾ ਡੋਲੇ, ਲੱਭ ਲਏ ਸਦਾ ਸਵੇਰੇ। ਦਾਸ ਉਹਨਾਂ ਲੋਕਾਂ ਨੂੰ ਜਾ ਕੇ ਮਿਲਿਆ ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਇੱਥੋਂ ਦੀ ਪਾਣੀ ਲੰਘ ਗਿਆ, ਛੱਤਾਂ ਡਿੱਗ ਪਈਆਂ ਨੇ, ਛੱਤਾਂ ਚੋ ਰਹੀਆਂ ਨੇ। ਪਰ ਉਹਨਾਂ ਦੇ ਚਿਹਰਿਆਂ ਦੇ ਉੱਤੇ ਚੜ੍ਹਦੀ ਕਲਾ, ਚੜ੍ਹਦੀ ਕਲਾ।
ਜਲਾਲ ਆ ਜੀ।
ਪਤਾ ਨਹੀਂ ਸਤਿਗੁਰ ਪਾਤਸ਼ਾਹ ਨੇ ਪੰਜਾਬ ਦੀ ਧਰਤੀ ਨੂੰ ਕੀ ਬਖਸ਼ਿਆ, ਕੀ ਬਖਸ਼ਿਸ਼ ਦਿੱਤੀ ਹੈ ਕਿ ਉਹਨਾਂ ਦੇ ਚਿਹਰੇ ਮੁਸਕਰਾਉਂਦੇ ਨੇ। ਜਦੋਂ ਅਸੀਂ ਉਹਨਾਂ ਦੇ ਘਰਾਂ 'ਚ ਜਾਂਦੇ ਹਾਂ ਨਾ, ਉਹਨਾਂ ਦੇ ਘਰਾਂ 'ਚ ਦੁੱਧ ਵੀ ਨਹੀਂ ਹੁੰਦਾ, ਕੋਈ ਕੁਛ ਵੀ ਨਹੀਂ ਹੁੰਦਾ, ਕੁਛ ਚਾਹ ਬਣਾਉਣ ਦੇ ਸਾਧਨ ਵੀ ਨਹੀਂ ਹੁੰਦੇ।
ਫਿਰ ਵੀ ਕਹਿੰਦੇ, "ਆਓ ਚਾਹ ਪੀ ਕੇ ਜਾਓ।"
ਸਾਨੂੰ ਪਹਿਲਾਂ ਹੱਥ ਜੋੜ ਕੇ ਚਾਹ ਪੀ ਕੇ ਜਾਇਓ, ਕੁਛ ਲਿਆਈਏ। ਇਦਾਂ ਦੇ ਨੇ, ਜੇ ਉਹਨਾਂ ਨੂੰ ਕੁਛ ਕਹੀਦਾ ਨਾ, ਤੁਹਾਨੂੰ ਕੁਛ ਚਾਹੀਦਾ, ਗੁਰੂ ਪਿਆਰੇ, ਇਦਾਂ ਦੇ ਪਰਿਵਾਰ ਨੇ, ਜਦੋਂ ਅਸੀਂ ਉਹਨਾਂ ਨੂੰ ਕੁਛ ਕਹਿੰਦੇ ਆ ਨਾ, ਤੁਹਾਨੂੰ ਕੁਛ ਚਾਹੀਦਾ, ਤੇ ਕਹਿੰਦੇ ਨਹੀਂ। ਫਿਰ ਜਦੋਂ ਲਾਗੇ ਜਾ ਕੇ ਪੁੱਛੀਦਾ, ਉਹਨਾਂ ਦੇ ਨਾਲ ਗੱਲਬਾਤ ਕਰੀਦੀ ਨਾ, ਭੈਣੇ, ਮਾਤਾ ਜੀ, ਸਾਰਾ ਪੰਜਾਬ ਤੁਹਾਡੇ ਨਾਲ ਹੈ।
ਕਲਮ ਨਬਜ਼ ਪੰਜਾਬ ਦੀ ਚੈਨਲ ਉੱਤੇ ਆਪ ਸਭ ਨੂੰ ਜੀ ਆਇਆਂ ਆਖਦਾ ਤੇ ਨਾਲ ਦੀ ਨਾਲ ਦੇਸ਼ ਦੁਨੀਆ ਦੇ ਸਾਰੇ ਹੀ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਆਪ ਸਭ ਸੰਗਤ ਜਾਣੀ ਜਾਣ ਹੋ ਕਿ ਇਸ ਵੇਲੇ ਵੱਡੇ ਪੱਧਰ ਉੱਤੇ ਸਮੁੱਚੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਆ ਜਾਂ ਬਰਸਾਤ ਦੇ ਚੱਲਦਿਆਂ ਇੱਕ ਵੱਡੀ ਤਰਾਸਦੀ ਬਣੀ ਹੋਈ ਆ। ਸੋ ਉਸ ਤਰਾਸਦੀ ਦੇ ਵਿੱਚ, ਉਸ ਸੰਤਾਪ ਦੇ ਵਿੱਚ ਲਗਭਗ 15-18 ਜ਼ਿਲ੍ਹੇ ਜਿਹੜੇ ਪੰਜਾਬ ਦੇ ਉਹ ਫਸੇ ਹੋਏ ਆ।
ਸੋ ਮਾਝੇ ਦੇ ਵੱਡੇ ਜ਼ਿਲ੍ਹੇ ਜਿਵੇਂ ਆ ਗੁਰਦਾਸਪੁਰ ਆ ਜਾਂ ਅੰਮ੍ਰਿਤਸਰ ਆ, ਤਰਨਤਾਰਨ ਆ, ਪਠਾਨਕੋਟ ਆ, ਇਹ ਵੀ ਚਾਰੇ ਜ਼ਿਲ੍ਹੇ ਜਿਹੜੇ ਰਾਵੀ ਦੀ ਮਾਰ ਹੇਠ ਆ ਗਏ ਆ। ਸੋ ਇਸ ਰਾਵੀ ਦੀ ਮਾਰ ਹੇਠ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ, ਦਰਾਂਗਲਾ, ਦੋਸਤਪੁਰ ਅਜਿਹੇ ਇੱਕ ਸਪੌਟ ਨੇ, ਜੇ ਇੱਕ ਅਜਿਹੇ ਸਥਾਨ ਨੇ ਜਿੱਥੇ ਬਹੁਤ ਵੱਡੇ ਪੱਧਰ ਉੱਤੇ ਬਰਬਾਦੀ ਹੋਈ ਆ। ਸੋ ਉਸ ਬਰਬਾਦੀ ਨਾਲ ਜੂਝ ਰਹੇ ਲੋਕਾਂ ਦੇ ਲਈ ਸਾਡੇ US ਤੋਂ ਆਏ ਵੀਰ ਦਮਨਦੀਪ ਸਿੰਘ ਜੀ ਖਾਲਸਾ, ਅਸੀਂ ਜਿਨ੍ਹਾਂ ਨੂੰ ਪਿਆਰ ਨਾਲ ਰੋਨੀ ਸੰਧੂ ਵੀ ਕਹਿੰਦੇ ਆ, ਸੋ ਉਹ ਆਪਣੀ ਸਮੁੱਚੀ ਟੀਮ ਦੇ ਨਾਲ ਇਹਨਾਂ ਮੁਸੀਬਤ ਦੇ ਮਾਰੇ ਲੋਕਾਂ ਦੀ ਦਿਨ ਰਾਤ ਜਿਹੜੀ ਆ ਉਹ ਸੇਵਾ ਕਰ ਰਹੇ ਆ ਔਰ ਨਿਸ਼ਕਾਮ ਸੇਵਾ ਤੇ ਸਾਰੇ ਹੀ ਸਿਸਟਮ ਤੋਂ ਬਿਲਕੁਲ ਪਰੇ ਜਾ ਕੇ ਕੇਵਲ ਤੇ ਕੇਵਲ ਆਪਣੇ ਸਾਥੀਆਂ ਦੇ ਨਾਲ ਇਹਨਾਂ ਸੇਵਾਵਾਂ ਦੇ ਵਿੱਚ ਜੁਟੇ ਹੋਏ ਆ। ਸੋ ਦਮਨਦੀਪ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੁਦਰਤੀ ਤੁਸੀਂ ਇੰਡੀਆ ਆਏ ਸੀ, ਪਿੰਡ ਆਏ ਆਪਣੇ ਕੋਟ ਜੋਗਰਾਜ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਤੇ ਇਸ ਦਰਮਿਆਨ ਜਿਹੜਾ ਉਹ ਪੰਜਾਬ ਦੇ ਵਿੱਚ ਇੱਕ ਹੜ੍ਹਾਂ ਵਾਲਾ ਮਾਹੌਲ ਬਣ ਗਿਆ। ਤੇ ਮੈਂ ਉਦਣ ਤੁਹਾਡੇ ਕੋਲ ਆਇਆ ਸੀਗਾ ਤੇ ਤੁਸੀਂ ਇਸ ਬਾਰੇ ਬਹੁਤ ਹੀ ਚਿੰਤਾ ਦੇ ਆਲਮ ਦੇ ਵਿੱਚ ਸੀ ਕਿ ਸਾਡੇ ਜਿਹੜੇ ਭੈਣ ਭਰਾ ਵਾ, ਉਹਨਾਂ ਦੇ ਕੀ ਹਾਲਾਤ ਹੋਣਗੇ ਕਿ ਜਦ ਕਿ ਅਸੀਂ ਜਿਹੜੇ ਥਾਂ ਦੇ ਉੱਤੇ ਖੜ੍ਹੇ ਆ, ਇਹ ਬਰਸਾਤ ਦੇ ਪੱਖੋਂ ਜਾਂ ਹੜ੍ਹਾਂ ਦੇ ਪੱਖੋਂ ਇੱਕ ਬਹੁਤ ਹੀ ਸੁਰੱਖਿਅਤ ਸਾਡੇ ਪਿੰਡ ਨੇ। ਤਾਂ ਤੁਹਾਨੂੰ ਇਹ ਬਹੁਤ ਵੱਡੀ ਚਿੰਤਾ ਸੀ ਕਿ ਇਹ ਜਿਹੜਾ ਉਹ ਲੋਕ ਕਿੱਦਾਂ ਵਿਚਰਦੇ ਹੋਣਗੇ। ਤੇ ਤੁਸੀਂ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਹੋ ਜਾ ਕੇ, ਤੇ ਤੁਸੀਂ ਕਿਵੇਂ ਦਾ ਉੱਥੇ ਮੰਜ਼ਰ ਦੇਖਿਆ ਤੇ ਕੀ ਮਹਿਸੂਸ ਕੀਤਾ?
ਸਿਆਣਿਆਂ ਦਾ ਇੱਕ ਅਖਾਣ ਹੈ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾਂ। ਕਦੀ 47, ਕਦੀ 84, ਹੋਣੀ ਪਾਏ ਫੇਰੇ, ਸਿੱਖ ਗੁਰੂ ਦੇ ਕਦੇ ਨਾ ਡੋਲੇ, ਲੱਭ ਲਏ ਸਦਾ ਸਵੇਰੇ।
ਸਦਾ ਸਵੇਰੇ।
ਦਾਸ ਉਹਨਾਂ ਲੋਕਾਂ ਨੂੰ ਜਾ ਕੇ ਮਿਲਿਆ ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਘਰਾਂ ਦੇ ਹੇਠੋਂ ਦੀ ਪਾਣੀ ਲੰਘ ਗਿਆ, ਛੱਤਾਂ ਡਿੱਗ ਪਈਆਂ ਨੇ, ਛੱਤਾਂ ਚੋ ਰਹੀਆਂ ਨੇ, ਪਰ ਉਹਨਾਂ ਦੇ ਚਿਹਰਿਆਂ ਦੇ ਉੱਤੇ ਚੜ੍ਹਦੀ ਕਲਾ।
ਜਲਾਲ ਆ ਜੀ।
ਚੜ੍ਹਦੀ ਕਲਾ। ਪਤਾ ਨਹੀਂ ਸਤਿਗੁਰ ਪਾਤਸ਼ਾਹ ਨੇ ਪੰਜਾਬ ਦੀ ਧਰਤੀ ਨੂੰ ਕੀ ਬਖਸ਼ਿਆ, ਕੀ ਬਖਸ਼ਿਸ਼ ਦਿੱਤੀ ਹੈ ਕਿ ਉਹਨਾਂ ਦੇ ਚਿਹਰੇ ਮੁਸਕਰਾਉਂਦੇ ਨੇ। ਜਦੋਂ ਅਸੀਂ ਉਹਨਾਂ ਦੇ ਘਰਾਂ 'ਚ ਜਾਂਦੇ ਆਂ ਨਾ, ਉਹਨਾਂ ਦੇ ਘਰਾਂ 'ਚ ਦੁੱਧ ਵੀ ਨਹੀਂ ਹੁੰਦਾ, ਕੋਈ ਕੁਛ ਵੀ ਨਹੀਂ ਹੁੰਦਾ, ਕੋਈ ਚਾਹ ਬਣਾਉਣ ਦੇ ਸਾਧਨ ਵੀ ਨਹੀਂ ਹੁੰਦੇ।
ਫਿਰ ਵੀ ਕਹਿੰਦੇ, "ਆਓ ਚਾਹ ਪੀ ਕੇ ਜਾਓ।"
ਸਾਨੂੰ ਪਹਿਲਾਂ ਹੱਥ ਜੋੜ ਕੇ ਚਾਹ ਪੀ ਕੇ ਜਾਇਓ, ਕੁਛ ਲਿਆਈਏ।
ਠੀਕ ਆ।
ਤੇ ਸਾਨੂੰ ਗੁਰੂ ਪਿਆਰਿਓ ਆਪ ਸ਼ਰਮ ਆਉਂਦੀ ਹੈ ਕਿ ਜਿਨ੍ਹਾਂ ਦੇ ਘਰ ਉਜੜੇ ਨੇ।
ਤੇ ਮਾਣ ਵੀ ਹੁੰਦਾ ਜੀ ਨਾਲ।
ਬਹੁਤ ਜ਼ਿਆਦਾ।
ਨਮੋਸ਼ੀ ਨਹੀਂ, ਫਿਰ ਸਾਨੂੰ ਮਾਣ ਵੀ ਹੁੰਦਾ ਵੀ ਵੇਖੋ ਯਾਰ, ਸਾਡੇ ਉੱਜੜੇ ਪੁੱਜੜੇ ਲੋਕ ਵੀ ਜਿਹੜੇ ਆ, ਉਹ ਸਾਡੀ ਜਿਹੜੀ ਆਓ ਭਗਤ ਕਰ ਰਹੇ ਆ।
ਹਾਂਜੀ। ਹਾਂ। ਅਸੀਂ ਕੱਲ੍ਹ ਜਿਸ ਪਿੰਡ ਦੇ ਵਿੱਚ ਵਿਚਰੇ ਆਂ ਨਾ ਕੱਲ੍ਹ, ਅਸੀਂ ਤੇ ਅਜੇ ਆਪਣਾ ਸੈਟਅਪ ਹੀ ਕਰ ਰਹੇ ਸੀ ਸਮਾਨ, ਇੱਕ ਪਰਿਵਾਰ ਚਾਹ ਨਾਲ ਬਿਸਕੁਟ, اوہ لے کے آ گیا تے اسیں آپ حیران سی۔
جد کہ اسیں ایہہ امید کردے سی، اسیں ایہہ امید کردے سی وی ایہہ سکھنے تے بھکھن بھانے بیٹھے ہوئے۔
بالکل، بالکل۔ تے پروار ایداں دے نیں، جے اوہناں نوں کچھ کہی دا نا، تہانوں کچھ چاہیدا۔ گرو پیاریو، ایداں دے پروار نیں، جدوں اسیں اوہناں نوں کچھ کہندے آں نا، تہانوں کچھ چاہیدا، تے کہندے نہیں۔ فیر جدوں لاگے جا کے پچھی دا، اوہناں دے نال گل بات کری دی نا، بھینے، ماتا جی، سارا پنجاب تہاڈے نال اے، تہانوں کسے چیز دی لوڑ اے؟ فیر ہولی ہولی فیر ہولی ہولی جدوں اینی گل سندے نیں، فیر اوہناں دا جلال آ کے تے فیر ہولی ہولی اوہ کہندے نیں، ہاں پت، ددھ ہے نہیں، سر دکھدا، میرا بلڈ پریشر چیک کر دیو۔
پیراں تے
ساڈی مجھ یا گائیں ڈھلی آ، اوہ پٹھے نہیں کھاندی آ، چارہ نہیں کھاندی، ایہدا علاج کر دیو۔
ایہدا علاج کر دیو۔ اچھا، میں اک بزرگ ویکھ رہیا سی تہاڈی ویڈیو دے وچ، ماتا، اوہدے نال تہاڈی کوئی گل بات ہو رہی آ، تہاڈے بہت سارے والنٹیئر دوست، ساڈے بھرا سجن جیہڑے اوہ نال آ۔ اوہ ماتا جی کتھوں دے سیگے تے اوہناں دی کی سمسیا سیگی؟
پنڈ گھونیوال دے وچ کافی پروار نیں، کافی پروار نیں جنہاں دے گھر ڈھہہ گئے نیں۔ جس پروار نال ساڈی کل گل بات ہوئی، جس دی تسیں ذکر کر رہے ہو یا ویڈیو دیکھی اے، اوہ ماتا جی دے گھر اوہ پیو پت تے پت دی وائف تے اوہ ماتا جی نیں۔
ہاں، میں ویڈیو
اوہ اوہناں دے کول 2-2.5 کلے زمین سیگی جیہڑی اوہناں نے پہلاں ویچ تی اے۔ 7-8 کلے لے کے زمین دے ٹھیکے تے، ٹھیکے تے لے کے تے اوہناں دی واہی کردے سی تے اوہناں دا اوہ زمین جیہڑی ٹھیکے والی سی اوہ وی رڑھ گئی۔ مطلب اوہ فصل جیہڑی سی اوہناں دی تہس نہس ہو گئی۔
اکثر ساڈے شروتیاں نوں، پنجابیاں نوں پتا کہ جیہڑی وی زمین آپاں ٹھیکے تے لیندے آں تے اوہدا معاملہ پہلاں دینا پیندا، چاہے اوہ سرکار دی زمین ہووے تے چاہے کسے پروار دی زمین ہووے، چاہے شاہوکار توں قرضہ لئیے، بینک دی لمٹ چوں لئیے، ایڈوانس دے وچ ٹھیکا یا معاوضے دے وچ معاملہ کہندے آ تے اوہ دینا پیندا۔
اوہ ماتا جی نے دسیا، کہندے کچھ ادھ پچدھا اسیں معاملہ دے دتا وا۔ فیر اوہناں نوں اسیں پچھیا زمین دا کنے دا لئی، کہندے کچھ 40 لئی آ، کچھ 50 لئی آ، ایہدے لاگے شاگے لئی آ۔ ہاں۔ تے فیر میں اوہناں نوں پچھیا کہ تہاڈا فیر ہن گزارا کیویں ہوؤگا؟ تاں اوہ کہندے ستگر دے آسرے، ستگر دے آسرے۔
اینا بھروسہ۔
اینا بھروسہ۔ پر جدوں اسیں اوہناں دے گھر دی حالات ویکھی، سانوں special Sikhs of Today and Tomorrow جیہڑی ساڈی آرگنائزیشن یونائیٹڈ
اک واری فیر دوبارہ ਸਾਡੇ ویکھن والیاں نوں، سجناں نوں دسو، تہاڈی آرگنائزیشن دا کی نام؟
جیہڑی ساڈی آرگنائزیشن ہے یونائیٹڈ سٹیٹس دے وچ، 501(c) article دے تھلے اوہدا ناں ہیگا Sikhs of Today and Tomorrow۔ ہاں۔ ساڈی اوس سنستھا نوں بڑے NRIاں نے فیر اپروچ کیتا۔ اوہناں دی کسے بھین یا بھرا نے ویڈیو اپلوڈ کیتی سی کہ اوہناں دے گھر دے تسیں حالات دیکھ کے آؤ۔ جدوں اسیں اوہناں ਦੇ گھر دے حالات دیکھے، گئے تے اسیں جائزہ لین سی، ویکھن ہی صرف لوڑ ہے۔
وی کی کی سہائتا دی لوڑ آ۔
پر فیر جدوں اسیں اوہناں نوں ویکھیا، اوہناں نوں ہیلپ دی لوڑ آ، تے فیر اسیں جو بندی راشی سیگی اوہناں نوں دتی آ اپنے ولوں، کئیاں پریواراں نوں ونڈی آ۔
ਅੱਛਾ, ਤੁਸੀਂ ਉੱਥੇ ਮੌਕੇ ਤੇ ਗਏ ਹੋ, ਉੱਥੇ ਔਨ the ground ਸਾਰਾ ਜਿਹੜਾ ਮਾਹੌਲ ਵੇਖਿਆ। ਹਾਂਜੀ। ਦੇਖੋ, ਮੀਡੀਆ ਕੁਝ ਹੋਰ ਦੱਸਦਾ, ਹਾਂਜੀ, ਜਾਂ ਜਿਹੜੇ ਕੁਝ ਜਾਇਜ਼ਾ ਲੈਣ ਵਾਲੇ ਲੋਕ ਆ, ਉਹ ਗੱਲਾਂ ਹੋਰ ਕਰਦੇ ਆ। ਜੋ ਉਸੇ ਤੁਸੀਂ ਰਿਐਲਿਟੀ ਵੇਖੀ ਆ, ਉਹ ਤੋਂ ਜ਼ਰੂਰ ਜਾਣੂ ਕਰਾਓ, ਉੱਥੇ ਕੀ ਸਮੱਸਿਆਵਾਂ ਨੇ ਤੇ ਕੀ ਲੋੜਾਂ ਨੇ ਅਸਲ 'ਚ ਉੱਥੇ?
ਰਿਐਲਿਟੀ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਹ ਫੇਸ ਕਰਨੀ ਪੈਂਦੀ ਕਿ ਲੋਕੀ ਸਾਨੂੰ ਤੇ ਪਰਿਵਾਰ ਵਾਲਿਆਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਨੇ। ਜਿਹੜੇ ਆਂਢ ਗੁਆਂਢ ਵਾਲੇ ਨੇ, ਕਈ ਵਾਰੀ ਉਹ ਵੀ ਨਹੀਂ ਚਾਹੁੰਦੇ, ਪਰ ਪਤਾ ਨਹੀਂ ਪੰਜਾਬ ਦੇ ਮਾਹੌਲ ਏਦਾਂ ਦੇ, ਈਰਖਾ। ਕੋਈ ਰੀਜ਼ਨ, ਹਾਂ, ਉਹ ਨਹੀਂ ਚਾਹੁੰਦੇ ਕਿ ਇਹਨਾਂ ਨੂੰ ਪੈਸੇ ਮਿਲਣ।
ਈਰਖਾ।
ਕਈ ਵਾਰੀ ਤਾਂ ਸਾਨੂੰ ਇਹ ਵੀ ਕਿਹਾ ਜਾਂਦਾ ਕਿ ਇਹਨਾਂ ਨੂੰ ਬੜੇ ਪੈਸੇ ਮਿਲ ਗਏ, ਹੋਰ ਨਾ ਦਿਓ। ਪਰ ਜਦੋਂ ਅਸੀਂ ਸੱਚਾਈ ਵੇਖੀ ਦੀ ਜਾ ਕੇ, ਲਾਗੋਂ ਛਾਗੋਂ ਪੁੱਛੀ ਦਾ, ਤੇ ਉਹ ਕੋਈ ਸੱਚਾਈ ਹੋਰ ਹੁੰਦੀ ਹੈ। ਪਰ ਅਸੀਂ ਪੈਸੇ ਇਸ ਕਰਕੇ ਨਹੀਂ ਦਿੰਦੇ ਕਿ ਉਹ ਖਰਚਣ ਜਾਂ ਏਦਾਂ ਕਰਨ। ਉਹਨਾਂ ਨੂੰ ਐਸ ਵੇਲੇ ਉੱਥੇ ਦੇ ਜਿਹੜੇ ਪਰਿਵਾਰ ਨੇ, ਉਹਨਾਂ ਨੂੰ ਮੋਰਲ ਸਪੋਰਟ ਚਾਹੀਦੀ ਆ। ਜੇ ਅਸੀਂ ਥੋੜੇ ਉਹਨਾਂ ਨੂੰ ਪੈਸੇ ਦਵਾਂਗੇ,
ਫਾਈਨੈਂਸ਼ੀਅਲ ਦੇ ਨਾਲ ਮੋਰਲ ਵੀ ਚਾਹੀਦੀ।
ਮੋਰਲ ਚਾਹੀਦੀ, ਫਾਈਨੈਂਸ਼ੀਅਲ। ਜਦੋਂ ਅਸੀਂ ਉਹਨਾਂ ਨੂੰ ਥੋੜੇ ਪੈਸੇ ਦਿੰਦੇ ਹਾਂ ਤਾਂ ਉਹਨਾਂ ਦਾ ਜਿਹੜਾ ਹੌਸਲਾ ਨਾ ਬੁਲੰਦ ਹੋ ਜਾਂਦਾ। ਸਾਡੀ ਟੀਮ ਦਾ ਇੱਕ, ਅਸੀਂ ਸਾਰੀ ਟੀਮ ਨੇ ਇੱਕੋ ਸਲਾਹ ਕੀਤੀ ਸੀ ਕਿ ਤੁਸੀਂ ਜਿਸ ਵੀ ਘਰ ਦੇ ਵਿੱਚ ਜਾਣਾ ਹੈ, ਉਹਨਾਂ ਨੂੰ ਸਿਰਫ ਇਹੀ ਜਾ ਕੇ ਕਹਿਣਾ, ਸਾਰਾ ਪੰਜਾਬ ਤੁਹਾਡੇ ਨਾਲ ਹੈ। ਉਸੇ ਵੇਲੇ ਉਹਨਾਂ ਦੇ ਚਿਹਰੇ ਵੀ ਖਿੜ ਜਾਂਦੇ ਆ, ਉਹਨਾਂ 'ਚ ਹੌਸਲਾ ਵੀ ਆ ਜਾਂਦਾ ਕਿ ਕੋਈ ਨਹੀਂ।
ਇਹਦੇ ਵਿੱਚ ਕੋਈ ਅਤਕਥਨੀ ਜਾਂ ਕੋਈ ਸ਼ੱਕ ਵੀ ਨਹੀਂ ਆ ਕਿ ਇਹ ਹੁਣ ਪੰਜਾਬ ਹੀ ਨਹੀਂ ਨਾਲ, ਹੁਣ ਹਰਿਆਣਾ ਵੀ ਆ ਗਿਆ, ਉੱਥੇ ਦਿੱਲੀ ਵੀ ਆ ਗਈ, ਤੇ ਉੱਥੇ ਤਾਂ ਰਾਜਸਥਾਨ ਤੋਂ ਹੀ ਆਪਣੇ ਸਿੰਘ ਸਾਹਿਬ ਲੋਕ ਆ ਗਏ ਆ। ਮੈਂ ਆਪ ਖੁਦ ਜਾ ਕੇ ਆਇਆ ਉਹਨਾਂ ਡੇਰਾ ਬਾਬਾ ਨਾਨਕ, ਦਰੰਗਲਾ ਜਾਂ ਕਹਿ ਲਓ ਰਮਦਾਸ, ਇਹ ਮੈਂ ਸਾਰੇ ਜਾ ਕੇ ਆਇਆ। ਸਾਡੇ ਦੇਖਣ ਵਾਲੇ ਸੱਜਣ ਸਾਰੇ, ਉਹਨਾਂ ਨੂੰ ਪਤਾ ਹੀ ਹੈ ਕਿ ਅਸੀਂ ਰੋਜ਼ ਕੋਈ ਨਾ ਕੋਈ ਵੀਡੀਓ ਜਿਹੜੀ ਆ ਉਹਨਾਂ ਹਾਲਾਤਾਂ ਦੀ ਅਪਲੋਡ ਕਰਦੇ ਚਾਹੁੰਦੇ ਆ। ਤੇ ਨਾਲ ਦੀ ਨਾਲ ਦੋਸਤੋ, ਅਸੀਂ ਇਹ ਵੀ ਕਹਾਂਗੇ, ਜਾਂ ਉਹ ਜਿਹੜੇ ਲੋਕ ਇਸ ਵੇਲੇ ਫਸੇ ਹੋਏ ਆ ਉਸ ਮੁਸੀਬਤ ਦੇ ਵਿੱਚ, ਜੇ ਖੁਦਾ ਨਾ ਖਾਸਤਾ ਉਹਨਾਂ ਨੂੰ ਇਹ ਸਾਡਾ ਵੀਡੀਓ ਜਾਂ ਸਾਡੀ ਗੱਲਬਾਤ ਵੇਖਣ ਨੂੰ ਮਿਲੇ ਕਿ ਜਿਵੇਂ ਸਿੰਘ ਸਾਹਿਬ ਨੇ ਦੱਸਿਆ ਕਿ ਲੋਕ ਈਰਖਾ ਕਰਦੇ ਆ, ਲੋਕ ਇੱਕ ਦੂਜੇ ਦੇ ਨਾਲ ਜਿਹੜਾ ਉੱਥੇ ਬਹੁਤ ਜ਼ਿਆਦੇ ਉਹ ਜਿਹੜਾ ਪਰਿਵਾਰਾਂ ਵਾਲਾ ਜਿਹੜਾ ਇੱਕ ਹੁੰਦਾ ਦਵੈਸ਼ ਭਾਵਨਾ ਰੱਖਣੀ। ਸੋ ਸਾਰੀ ਜ਼ਿੰਦਗੀ ਪਈ ਆ ਸਾਡੀ ਇਹ ਕੰਮ ਕਰਨ ਵਾਸਤੇ, ਪਰ ਅੱਜ ਜਿਹੜਾ ਸਾਡਾ ਮੁਸੀਬਤ ਦਾ ਸਮਾਂ, ਘੱਟੋ ਘੱਟ ਅਸੀਂ ਹੁਣ ਤੇ ਇਹੋ ਜਿਹੀ ਗੱਲਾਂ ਨਾ ਕਰੀਏ, ਇਹੋ ਜਿਹੀ ਸੋਚ ਨਾ ਕਰੀਏ, ਕਿਉਂਕਿ ਦੇਖੋ, ਇੱਕ ਰਾਜਾ, ਇੱਕ ਅਫਸਰ, ਇੱਕ ਸਿਆਸਤਦਾਨ, ਉਹ ਤਾਂ ਵਿਤਕਰਾ ਕਰ ਸਕਦਾ। ਉਹ ਕਿਸੇ ਨੂੰ ਵੱਧ ਦੇ ਦਿੰਦਾ, ਕਿਸੇ ਨੂੰ ਘੱਟ ਦੇ ਦਿੰਦਾ, ਕਿਸੇ ਨੂੰ ਫਸਾ ਦਿੰਦਾ, ਕਿਸੇ ਨੂੰ ਜਿਹੜਾ ਵਾ ਉਹ ਬਚਾ ਲੈਂਦਾ। ਪਰ ਕੁਦਰਤ ਨੇ ਤਾਂ ਸਾਰਿਆਂ ਦੇ ਨਾਲ ਇੱਕੋ ਜਿਹਾ ਨਿਆਂ ਕੀਤਾ ਨਾ। ਦਰਿਆ ਨੇ ਇਹ ਤੇ ਨਹੀਂ ਵੇਖਿਆ ਵੀ ਇਹ ਗਰੀਬ ਦਾ ਘਰ ਆ ਜਾਂ ਇਹ ਅਮੀਰ ਦਾ ਘਰ ਆ। ਤੁਸੀਂ ਦੇਖਿਆ ਉੱਥੇ ਕਿ ਉੱਥੇ ਜਿਹੜੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਸੀਗੀਆਂ 1.5-1.5 ਕਰੋੜ ਵਾਲੀਆਂ, ਉਹ ਵੀ ਜ਼ਮੀਨ ਦੋਜ਼ ਹੋ ਰਹੀਆਂ ਨੇ। ਸੋ ਇਸ ਕਰਕੇ ਇਹ ਸਾਨੂੰ ਜਿਹੜੀ ਤੁਸੀਂ ਇੱਕ ਦੱਸਿਆ ਸਾਨੂੰ ਕਿ ਉਹ ਲੋਕ ਜਿਹੜੇ ਆ ਇੱਕ ਦੂਜੇ ਦੇ ਨਾਲ ਖੁਸ਼ ਨਹੀਂ ਵੀ ਇਹਨੂੰ ਕੋਈ ਹੈਲਪ ਮਿਲੇ।
ਸਾਨੂੰ ਸਾਰਿਆਂ ਨੂੰ ਹੈ ਨਾ ਜਿਹੜਾ ਜਿੰਨੇ ਵੀ ਖਾਸ ਕਰਕੇ ਮੇਰੇ ਜਿਹੜੇ NRI ਵੀਰ ਆ, ਮੇਰੀ ਉਹਨਾਂ ਨੂੰ ਰਿਕੁਐਸਟ ਆ ਕਿ ਅਸੀਂ ਇਮੋਸ਼ਨਲ ਬਲੈਕਮੇਲ ਨਹੀਂ ਹੋਣਾ।
اسیں جے کسے نوں سہائتا بھیجنی، ہاں، جے اسیں کسے نوں کوئی سہائتا بھیجنی آ، پنڈ دا معتبر بندہ ضرور نال لاؤ۔
ਹਕੀਕਤ ਵੇਖ ਕੇ۔
آپ تسیں کسے اوس آرگنائزیشن نوں سپورٹ کرو جیہڑی تہہ تک جا کے تے فیر فنڈز دیندی اے۔ ہن اک بینتی میری ہور اے کہ عام طور تے پنڈاں دے وچ ایہہ ویکھیا گیا کہ جنہاں لوکاں نوں کسے چیز دی لوڑ نہیں وی ہوندی، اوہ لوک ٹرالیاں دے پچھے لائناں لا کے کھڑے ہو جاندے۔ اوہناں دے لئی ساڈی ٹیم نے بڑا ودھیا اک سسٹم سیٹ اپ کیتا سی۔ اوہناں نوں اسیں کہندے سی وی تسیں اپنے گھر جاؤ، اسیں اوتھے آواں گے۔ اسیں فیر گھر جاندے سی۔ ہاں۔ گھر جا کے چیک کریدا سی کیہڑی چیز ہیگی، کیہڑی نہیں ہیگی۔ فیر اسیں اوہناں نوں پرچی لکھ کے دیندے سی۔
وی ایہہ ملے گی تہانوں۔
ایہہ پرچی لکھ کے دیندے سی۔ پرچی تے سپیشل کچھ لکھیا جاندا سی ساڈے ولوں، دے کے اوہ ٹرالی دے کول، ساڈے ٹرک دے کول بھیج دتی جاندی سی۔
جتھوں اوہناں نوں فیر بھیٹا
ملدی سی۔ ہاں، فیر سانوں فیل ہوندا سی پہلے دن تے جداں اسیں جدوں فرسٹ ڈے گئے آں، غریب پریواراں دے جدوں اسیں گھر ویکھے آ، ساڈے نوجوان بچیاں نے چڑھ چڑھ کے کوٹھیاں تے آپ ترپالاں پائیاں نیں۔ پہلے دن اسیں جائزہ ہی لین گئے سی۔ اوہناں نے پہلے دن ہی بڑی کمال دا کم سروس دتی۔
اپنی سروس دتی اوتھے۔
جگروپ سنگھ بھکاری ہارنی توں، اوہناں دے نال اوہ کافی چنگی طرح گرپال سنگھ ہونی، بھائی سکھا سنگھ ہونی سٹھیالی توں، ہاں۔ ایہناں ساریاں نے رل کے، ایہناں ویراں نے اکٹھے ہو کے ساڈی جیہڑی ہیگی آ Sikhs of Today and Tomorrow، ایہناں دا بہت زیادہ ساتھ دتا اے۔ ایس ویلے وی اوہ ساڈے نال چل رہے نیں۔ تے اسیں صرف ایتھے ایہہ نہیں دیکھیا کہ صرف سکھ ہی سیوا کر رہے آ۔ کئی واری ساڈے چ ہوندا ہنکار وی اسیں سکھ ہی اتم آ۔
نہیں، نہیں، سارے کر رہے آ جی، سارے کر رہے۔
اوتھے، ہاں جی، اسیں رمداس
اچھا، اجنالے دے تہاڈی گل رکدی آ۔ میں تہانوں دسنا چاہواں گا کہ ہریانے ਦੇ ਵਿੱਚ اک نوح دا علاقہ پیندا، اک سوہنا ضلع پیندا، جیہڑا گڑگاؤں دے نال لگ جاندا جاں سنگھ صاحب لگ جاندا راجستھان دے نال۔ اوتھے بہت ساری جیہڑی آ ساڈی ہیگی آ محمڈن آبادی آ جیہڑی، اوہ اوتھے رہندی آ۔ اوہ لوک اوتھے آئے آ، اوہ سیوا کر رہے آ، اور نال دی نال تسیں ایہہ ویکھو سنگھ صاحب کہ اوہ لوک بہت جذباتی ہو رہے آ۔ اوہ جیہڑی اوتھے دے حالات ویکھ کے اوہ زارو زار رو رہے آ۔ سو اسیں ایہہ نہیں کہہ سکدے کہ ساری سیوا سکھ کر رہے آ جاں پنجابی کر رہے آ۔ اوتھے ہریک ہن J&K والے وی آئے آ، دلی والے وی آئے آ، ہریانے والے بہت سارے ساڈے لوک آئے آ۔ ہریانے دے لوکاں نوں جاں ساڈے لوکاں نوں ایہہ ہے نہیں، ہائے ربا ساਡਾ پانیاں دا مسئلہ۔ ایتھوں تے ایہہ وی پتہ لگدا نا، ساڈے سیاستدان صرف پانیاں دا مسئلہ، چنڈی گڑھ دا مسئلہ، فلانا مسئلہ، پر ساڈے لوکاں دے دکھ، ساڈے لوکاں دے مسئلے جیہڑے آ، اوہ سانجھے آ۔
بالکل، بالکل۔ جیویں گرو نانک دیو جی نے جیہڑا 20 روپیاں دا لنگر چلایا، اوہ اجے تک چلدا اے نا۔ بھائی کنہیا جی نے جیہڑی فاؤنڈیشن چلائی اے گرو گوبند سنگھ دی حضوری دے وچ، اوہ وی اجے چلدی آ۔ پر ایہہ ساریاں سانوں چیزاں اپر چکدیاں نیں ذات پات ایرکھا توں۔ میں ہندو جینٹلمیناں نوں ملیا، یو پی توں آئے نیں، جموں توں آئے نیں، راجستھان توں آئے نیں۔ اوہناں نے ٹوپیاں پائیاں، اوہناں دے اپنے پہراوے نیں۔
ہاں، اچھا، پتہ لگدا۔
اوہ سستا سامان نہیں دیندے، ایڈے ایڈے اوہناں نے پیک لیاندے نیں۔
ਸੜਕਾਂ ਤੇ ਵੰਡਦੇ ਦੇਖੇ ਨੇ। ਧੰਨ ਨੇ ਉਹ ਤੇ ਧੰਨ ਸਾਡੀ ਧਰਤੀ ਹੈ ਪੰਜਾਬ ਦੀ। ਜਿਵੇਂ ਪਹਿਲਾਂ ਹੀ ਅਸੀਂ ਕਿਹਾ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਪਰ ਸਾਨੂੰ ਚਾਹੀਦਾ ਇਹ ਆ ਕਿ ਜਿੰਨੀ ਵੱਧ ਤੋਂ ਵੱਧ, ਵੱਧ ਤੋਂ ਵੱਧ ਮਨੀ ਵਾਈਜ਼ ਸੇਵਾ ਜਿਹੜੀ ਇਹਨਾਂ ਪਰਿਵਾਰਾਂ ਦੀ ਕੀਤੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਜੇ ਤੇ ਫਸਟ ਇਨੀਸ਼ੀਅਲ ਸਟੇਜ ਆ ਨਾ, ਜਿਹੜੀ ਸੈਕੰਡ ਸਟੇਜ ਤੇ ਫਾਈਨਲ ਸਟੇਜ ਉਹ ਆਉਣੀ ਆ, ਉਹਨਾਂ ਦੀਆਂ ਜ਼ਮੀਨਾਂ ਨੂੰ ਕਰਾਉਣਾ ਪੈਣਾ।
ਨਹੀਂ, ਉਹ ਤੋਂ ਪਹਿਲਾਂ ਇੱਕ ਸਟੇਜ ਆਉਣੀ ਆ ਕਿ ਉਹਨਾਂ ਦੇ ਘਰਾਂ ਚੋਂ ਪਾਣੀ ਨਿਕਲਣਾ, ਉਹਨਾਂ ਦੇ ਘਰਾਂ ਦੀ ਸਫਾਈ, ਉਹਨਾਂ ਦੇ ਘਰਾਂ ਦੀ ਮੁਰੰਮਤ, ਔਰ ਉਹ ਤੋਂ ਅਗਲੀ ਸਟੇਜ ਜਿਹੜੀ ਆ ਉਹ ਜ਼ਮੀਨਾਂ ਦੀ ਸਫਾਈ ਤੇ ਫਿਰ ਅੱਗੇ ਫਸਲ ਦੀ ਬਿਜਾਈ।
ਹਾਂਜੀ, ਬਿਲਕੁਲ, ਬਿਲਕੁਲ। ਉਹਨਾਂ ਨੂੰ ਡੀਜ਼ਲ ਚਾਹੀਦਾ, ਉਹਨਾਂ ਨੂੰ ਬੀਜ। ਅਸੀਂ ਜਿਨ੍ਹਾਂ ਪਰਿਵਾਰਾਂ ਦੇ ਨਾਲ ਗੱਲ ਕੀਤੀ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੀ ਚਾਹੀਦਾ, ਬੀਜ ਚਾਹੀਦਾ, ਕਹਿੰਦੇ ਸਾਨੂੰ ਖਾਦ ਚਾਹੀਦੀ ਆ, ਫਿਰ ਸਾਨੂੰ ਚਾਰਾ ਚਾਹੀਦਾ, ਫਿਰ ਤੂੜੀ ਵਗੈਰਾ ਉਦੋਂ ਉਹਨਾਂ ਨੂੰ ਚਾਹੀਦੀ ਆ।
ਕਈਆਂ ਦੇ ਤੇ ਪਸ਼ੂ ਵੀ ਮਰ ਗਏ। ਹਾਂਜੀ। ਕਈਆਂ ਦੇ ਤੇ ਪਸ਼ੂ ਵੀ ਮਰ ਗਏ, ਰੁੜ੍ਹ ਗਏ ਜਾਂ ਮਰ ਗਏ ਵਿਚਾਰਿਆਂ ਦੇ।
ਤੇ ਐਵੇਂ ਆ, ਮੈਂ ਗਾਈਆਂ ਜਿਹੜੀਆਂ ਅਸੀਂ ਪਾਣੀ ਦੇ ਵਿੱਚ ਦੇਖੀਆਂ, ਸਮੈਲ ਆਉਂਦੀ ਆ ਉਹਨਾਂ ਦੇ ਕੋਲ। ਸਾਨੂੰ ਇਹ ਵੀ ਖਤਰਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਭਿਆਨਕ ਬਿਮਾਰੀ ਹੈ ਜਿਹੜੀ, ਉਹ ਉਦਾਂ ਦਾ ਸਿਸਟਮ ਨਾ ਹੋਵੇ।
ਮਹਾਮਾਰੀ ਨਾ ਪੈ ਜੇ।
ਆਪਾਂ ਸਾਰੇ ਰਲ ਕੇ ਉਹਨਾਂ ਦੇ ਲਈ ਅਰਦਾਸ ਕਰੀਏ।
ਹਾਂ, ਡਾਕਟਰੀ ਪ੍ਰਬੰਧ ਵੀ ਕਰਨੇ ਚਾਹੀਦੇ, ਸਰਕਾਰ ਨੂੰ ਵੀ ਕਰਨੇ ਚਾਹੀਦੇ ਆ, ਜਿਹੜੀਆਂ ਸਰਵਿਸ ਵਾਲੀਆਂ ਜਥੇਬੰਦੀਆਂ ਉਹਨਾਂ ਨੂੰ ਵੀ ਕਰਨੇ।
ਹਾਂਜੀ, ਸਾਡੇ ਨਾਲ ਜਿਹੜੇ ਹੈਲਥ ਪ੍ਰੋਫੈਸ਼ਨਲ ਗਏ ਨੇ, ਉਹਨਾਂ ਨੇ ਪਸ਼ੂ ਜਿਹੜੇ ਜਾਨਵਰ ਸੀਗੇ ਉਹਨਾਂ ਨੂੰ ਟੀਕੇ ਲਾਏ ਨੇ, ਵੈਟਰਨਰੀ ਵਾਲੇ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਨੇ। ਜਿਹੜੇ ਦੂਸਰੇ ਜਵਾਨ ਗਏ ਨੇ ਹਸਪੀਟਲ ਤੋਂ, ਉਹਨਾਂ ਨੇ ਬਲੱਡ ਪ੍ਰੈਸ਼ਰ ਚੈੱਕ ਕੀਤੇ ਨੇ, ਹਾਰਟ ਬੀਟਾਂ ਚੈੱਕ ਕੀਤੀਆਂ ਨੇ। ਉਹਨਾਂ ਨੂੰ ਉਹਨਾਂ ਦੀਆਂ ਦਵਾਈਆਂ ਥੋੜ੍ਹੀਆਂ ਨਹੀਂ ਦਿੱਤੀਆਂ, ਦੋ ਦੋ, ਚਾਰ ਚਾਰ, ਪੰਜਾਂ ਪੰਜਾਂ ਦਿਨਾਂ ਦੀ ਐਡਵਾਂਸ 'ਚ ਦੇ ਦਿੱਤੀਆਂ ਨੇ ਕਿ ਜੇ ਲੋੜ ਪਏ ਤੇ ਤੁਸੀਂ ਖਾ ਲਿਓ।
ਅੱਛਾ, ਤੁਸੀਂ ਉੱਥੇ ਗਰਾਊਂਡ ਤੇ ਗਏ ਹੋ, ਹੋਰ ਕੀ ਸਰਵਿਸ ਪ੍ਰਿੰਟ ਉੱਥੇ ਤੁਸੀਂ ਤਿਆਰ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਹ ਅਸੀਂ ਕਰਾਂਗੇ ਤੇ ਆਹ ਇੱਥੇ ਲੋੜਾਂ ਹੈਗੀਆਂ?
ਹਾਂਜੀ, ਜਿਹੜੀ ਸਾਡੀ ਜਿਹੜੀ ਟੀਮ ਦਾ ਮੇਨ ਹੈਗਾ ਕਿ ਦਵਾਈਆਂ ਤੇ ਉਹਨਾਂ ਦੇ ਜਿਹੜੇ ਹਾਊਸ ਜਿਨ੍ਹਾਂ ਦੇ ਢੱਠ ਗਏ ਨੇ, ਜਿਹੜੇ ਡੈਮੇਜ ਹੋ ਗਏ ਨੇ।
ਜਿਹੜੇ ਡੈਮੇਜ ਹੋ ਗਏ,
ਅਸੀਂ ਉਹ ਸਪਾਂਸਰ, ਜਿੱਦਣ ਦੀ ਅਸੀਂ ਸਰਵਿਸ ਦੇਣੀ ਸ਼ੁਰੂ ਕੀਤੀ ਆ, ਸਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, NRI ਵੀਰਾਂ ਕੋਲੋਂ ਪਹੁੰਚ ਰਹੀਆਂ ਨੇ। ਸਾਡੀ ਜਿਹੜੀ Sikhs of Today and Tomorrow ਆ, ਉਹਨਾਂ ਨੂੰ ਫੋਨ ਆ ਰਹੇ ਨੇ, ਅਸੀਂ ਫੈਮਿਲੀ ਸਪਾਂਸਰ ਕਰਾਂਗੇ, ਇਸ ਫੈਮਿਲੀ ਨੂੰ ਇੰਨੇ ਪੈਸੇ ਦਿੰਦੇ ਆਂ, ਅਸੀਂ ਤੁਹਾਨੂੰ ਇੰਨੇ ਪੈਸੇ ਭੇਜ ਰਹੇ ਆਂ, ਤੁਸੀਂ ਜਿੱਥੇ ਮਰਜ਼ੀ ਵਰਤੋ। ਇਸ ਤਰ੍ਹਾਂ ਚੱਲ ਰਿਹਾ। ਪਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਮੇਨ ਫੋਕਸ ਹੈ, ਕਿਉਂਕਿ ਅਸੀਂ ਵਾਹੀ ਦੇ ਪੱਖੋਂ ਨਹੀਂ ਕਰ ਸਕਦੇ ਹੈਲਪ, ਉਹ ਤੁਸੀਂ ਕਰਨੀ ਆ, ਜਿਹੜੇ ਲੋਕ ਇੱਥੇ ਗਰਾਊਂਡ ਤੇ ਰਹਿੰਦੇ ਨੇ।
ਬਿਲਕੁਲ, ਬਿਲਕੁਲ।
ਤੂੜੀ ਦਾ ਅਸੀਂ ਫਾਈਨੈਂਸ਼ੀਅਲੀ ਸਪੋਰਟ ਜਿਹੜੇ NRI ਉਹ ਕਰ ਸਕਦੇ ਨੇ।
ਜੋ ਵੀ ਸਰਮਾਏਦਾਰ ਆ ਜਾਂ NRI ਆ, ਉਹ ਤਾਂ ਫਾਈਨੈਂਸ਼ੀਅਲੀ ਹੀ ਸਪੋਰਟ ਕਰ ਸਕਦੇ ਆ। ਬਾਕੀ ਕੀ ਉੱਥੇ ਚਾਹੀਦਾ ਵਾ, ਕਦੋਂ ਚਾਹੀਦਾ ਵਾ, ਉਹ ਤਾਂ ਸਾਡੇ ਲੋਕ ਜਿਹੜੇ ਪੰਜਾਬ ਵਾਲੇ ਆ, ਉਹੋ ਹੀ ਸਾਰਾ ਕੁਝ ਕਰਨਗੇ। ਹਾਂ।
ਪਰ ਮੈਂ NRI ਵੀਰਾਂ ਨੂੰ ਫਿਰ ਦੁਬਾਰਾ ਇਹ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਜ਼ਰੂਰਤ ہیگی آ۔ من لو کسے نوں 2-4 ਲੱਖ ਆ ਵੀ ਜਾਂਦਾ, ایتھے ایس ویلے ایس گراؤنڈ ਤੇ ਵਿਚਰ ਕੇ تسیں دیکھو، 2-4 ਲੱਖ ਦੇ ਵਿੱਚ ਦੋ ਕਮਰੇ ਤਿਆਰ ਨਹੀਂ ਹੁੰਦੇ۔
ਨਹੀਂ ਹੁੰਦੇ۔
ਜੇ ਤੁਸੀਂ ਲੈਂਟਰ, ਅੱਜ ਕੱਲ ਜਿੰਨੀ ਇਕਨੋਮੀ ਦੇ ਹਿਸਾਬ ਦੇ ਨਾਲ ਨਾ, ਹਾਂਜੀ, ਜੇ ਕਿਸੇ ਨੂੰ ਮੰਨ ਲਓ ਕੋਈ ਕਹਿੰਦਾ ਵੀ ਇਹਨੂੰ 2-4 ਲੱਖ ਰੁਪਏ ਮਿਲ ਗਿਆ, ਕੋਈ ਨਹੀਂ, NRI ਵੀਰੋ, ਚੜ੍ਹਦੀ ਕਲਾ 'ਚ ਤੇ ਵੱਧ ਤੋਂ ਵੱਧ ਇਹਨਾਂ ਨੂੰ ਫੰਡ ਭੇਜੋ, ਕੁਛ ਨਹੀਂ ਜਾਣਾ।
ਲੇਬਰ ਹੀ ਬਹੁਤ ਆ।
ਅਸੀਂ ਦਸਵੰਧ ਕੱਢਦੇ ਹੀ ਆਂ, NRI ਵੀਰ ਜ਼ਿਆਦਾ ਕੱਢਦੇ ਨੇ। ਤੇ ਇਹਨਾਂ ਗਰੀਬਾਂ, ਗਰੀਬ ਨਹੀਂ, ਮੈਂ ਆਪਣੀ ਮਾਫ਼ੀ ਚਾਹੁੰਦਾ।
ਲੋੜਵੰਦ।
ਹਾਂ, ਹਰ ਪੀੜਤ ਵੀਰਾਂ ਲਈ ਅਸੀਂ ਇੰਨਾ ਜ਼ਰੂਰ ਕਰ ਸਕਦੇ ਹਾਂ ਕਿ ਵੱਧ ਤੋਂ ਵੱਧ ਫਾਈਨੈਂਸ਼ੀਅਲੀ ਸਪੋਰਟ ਇਹਨਾਂ ਨੂੰ ਕਰੀਏ, ਇਹਨਾਂ ਦੇ ਘਰ ਬਿਲਡ ਕਰੀਏ। ਇੱਕ ਇੱਕ ਆਦਮੀ, ਇੱਕ ਇੱਕ ਘਰ, ਨਹੀਂ ਤੇ ਇੱਕ ਇੱਕ ਪਰਿਵਾਰ, ਜਿਵੇਂ ਅਸੀਂ ਬਾਹਰ ਵਸਦੇ ਆਂ ਨਾ, ਚਾਰ ਚਾਰ ਪੰਜ ਪੰਜ ਪਰਿਵਾਰ ਹੁੰਦੇ, ਉਹ ਇੱਕ ਇੱਕ ਫੈਮਿਲੀ ਨੂੰ ਸਪਾਂਸਰ ਕਰ ਲਓ।
ਅਡਾਪਟ ਕਰ ਲੈਣ।
ਅਡਾਪਟ ਕਰ ਲਓ। ਉਹਨਾਂ ਨੂੰ ਦੱਸੋ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਮੇਰੇ ਕੋਲ ਇੱਥੇ اک ਮਿਸਤਰੀ ਲੱਗਾ ਹੋਇਆ, ਸਰਦਾਰ ਦਲਬੀਰ ਸਿੰਘ ਆ, ਸਾਡੇ ਪਿੰਡ ਦਾ ਹੀ ਆ। ਮੈਂ ਉਹਦੇ ਨਾਲ ਗੱਲ ਕਰਦਾ ਸੀ, ਮੈਂ ਕਿਹਾ ਵੀ ਮੁਹਿੰਮ ਚੱਲ ਰਹੀ ਹੈ, ਤੁਸੀਂ ਯੋਗਦਾਨ ਪਾਉਣਾ। ਤੇ ਉਹ ਦਲਬੀਰ ਸਿੰਘ ਅਜੇ ਮਿਸਤਰੀ ਆ, ਦਿਹਾੜੀ ਉਹਨਾਂ ਦੀ ਕਰਨੀ, ਲੇਬਰ ਕਰਦੇ।
ਕਰ ਰਿਹਾ ਵਿਚਾਰਾ।
ਕਹਿੰਦੇ ਵੀ ਅਸੀਂ ਜਾਵਾਂਗੇ, ਮੈਂ ਟੀਮ ਲੈ ਕੇ ਜਾਊਂਗਾ, ਹਫ਼ਤਾ ਅਸੀਂ ਲਾ ਦਾਂਗੇ, ਫ੍ਰੀ ਲਾਵਾਂਗੇ। ਸਾਨੂੰ ਇਦਾਂ ਦੇ ਵੀਰਾਂ ਦੀ ਵੀ ਲੋੜ ਹੈ, ਉਹ ਬਿਲਡ ਕਰਨਗੇ।
ਅੱਛਾ, ਅਖੀਰ ਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਆਪਣੇ ਇਸ ਇਲਾਕੇ ਦੇ ਯੂਥ ਨੂੰ, ਹਾਂਜੀ, ਪੰਜਾਬ ਦੇ ਯੂਥ ਨੂੰ ਔਰ ਦੁਨੀਆ ਦੇ ਵਿੱਚ, ਦੇਸ਼ ਦੁਨੀਆ ਵਿੱਚ ਰਹਿੰਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਇਸ ਵੱਡੀ ਜਿਹੜੀ ਇੱਕ ਟ੍ਰੈਜਡੀ ਆ ਜਾਂ ਇੱਕ ਬਹੁਤ ਵੱਡਾ ਜਿਹੜਾ ਡਿਜ਼ਾਸਟਰ ਆਇਆ ਇਹਦੇ ਵਿੱਚ?
ਮੈਂ ਆਪਣੇ ਯੂਥ ਨੂੰ ਇੱਕੋ ਹੀ ਗੱਲ ਕਹਿਣਾ ਚਾਹਾਂਗਾ ਵੀ ਤੁਸੀਂ ਜਿਹੜੀ ਮਰਜ਼ੀ ਪਾਰਟੀ ਨਾਲ ਸੰਬੰਧਿਤ ਹੋਵੋ, ਤੁਹਾਡੇ ਪੇਰੈਂਟਸ ਜਿਹੜੀ ਮਰਜ਼ੀ ਪਾਰਟੀ ਦੇ ਨਾਲ ਸੰਬੰਧਿਤ ਹੋਵੋ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਿਲਕੁਲ। ਸਿੱਖ ਜਿਹੜਾ ਉਹ ਨਾਮ ਲੇਵਾ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ। ਅਸੀਂ ਭਾਈ ਕਨ੍ਹਈਆ ਵਾਂਗ ਹੀ ਸੇਵਾ ਕਰਨੀ ਆ। ਅਸੀਂ ਨਹੀਂ ਵੇਖਣਾ ਕਿ ਇਹ ਕਿਹੜੀ ਜਾਤ ਹੈ ਇਹਦੀ, ਕਿਹੜੀ ਪਾਤ ਹੈ ਇਹਦੀ।
ਮਾਨਸ ਕੀ ਜਾਤ।
ਸਭੈ ਏਕੈ ਪਹਿਚਾਨ। ਹਾਂ। ਹਾਂਜੀ, ਸਾਰਿਆਂ ਨੇ ਰਲ ਕੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ, ਜਿਹੜੇ ਵੀਰ ਸਾਡੇ ਇੱਥੋਂ ਗਏ, ਸੇਵਾ ਕਰਨੀ।
ਮਨੁੱਖਤਾ ਦੀ ਸੇਵਾ ਕਰਨੀ।
ਜਿਹੜੇ ਇੱਥੇ ਸਾਡੇ ਨਾਲ ਸਾਰੇ ਵੀਰ ਗਏ ਨੇ ਨਾ, ਉਹ ਸਾਰੇ ਉੱਪਰ ਉੱਠ ਚੁੱਕੇ ਨੇ। ਛੋਟੀਆਂ ਛੋਟੀਆਂ ਉਹਨਾਂ ਦੀਆਂ ਉਮਰਾਂ ਨੇ, ਹਾਂ, ਪਰ ਉਹ ਅੱਗੇ ਆਉਣਾ ਚਾਹੁੰਦੇ ਨੇ। ਹਾਂ। ਉਹਨਾਂ ਨੂੰ ਵੀ ਸੇਵਾ ਕਰਨ ਦਾ ਜਿਹੜਾ ਮੌਕਾ ਦਿੱਤਾ ਜਾਵੇ।
ਸੋ ਇਹ ਸਨ ਦਮਨਦੀਪ ਸਿੰਘ ਜੀ ਖਾਲਸਾ ਤੇ ਇਹਨਾਂ ਦਾ ਨਗਰ ਸਾਡੇ ਬਿਲਕੁਲ ਨਜ਼ਦੀਕ ਆ। ਸੋ ਇਹਨਾਂ ਦੀਆਂ ਸੇਵਾਵਾਂ, ਇਹਨਾਂ ਦੇ ਟੀਚੇ, ਇਹਨਾਂ ਦੇ ਕੰਮ ਉਹ ਅਸੀਂ ਤੁਹਾਡੇ ਰੂਬਰੂ ਕੀਤੇ ਆ। ਸਾਡੇ ਦੇਸ਼ ਦੁਨੀਆ ਦੇ ਵਿੱਚ ਰਹਿਣ ਵਾਲੇ ਸਾਰੇ ਹੀ ਪਰਿਵਾਰਾਂ ਨੂੰ, ਭਾਈਚਾਰਿਆਂ ਨੂੰ ਬੇਨਤੀ ਆ ਕਿ ਇਹ ਸੰਕਟ ਦੇ ਸਮੇਂ ਜਿਹੜੇ ਆ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ, ਕਦੀ ਸਾਨੂੰ ਬਾਰਡਰ ਦੀ ਮਾਰ ਪੈ ਜਾਂਦੀ ਆ, ਕਦੀ ਸਾਨੂੰ ਕਰੋਨਾ ਦੀ ਮਾਰ ਪੈ ਜਾਂਦੀ ਆ, ਕਦੀ ਸਾਨੂੰ ਦਿੱਲੀ ਜਾ ਕੇ ਆਪਣੀਆਂ ਜ਼ਮੀਨਾਂ ਬਚਾਉਣ ਦੇ ਮੋਰਚੇ ਲਾਉਣੇ ਪੈਂਦੇ ਆ, ਪੰਜਾਬ ਦੇ ਵਿੱਚ ਕਿਤੇ ਆ ਕੇ ਲੈਂਡ ਪੂਲਿੰਗ ਆ ਜਾਂਦੀ ਆ, ਜਾਂ ਕਿਤੇ ਸਾਡੀਆਂ ਸੜਕਾਂ ਦੀ, ਜ਼ਮੀਨਾਂ ਦੇ ਜਿਹੜੇ ਮੁਆਵਜ਼ੇ ਆ, ਉਹਨਾਂ ਦੀ ਮਾਰ ਪੈ ਜਾਂਦੀ ਆ। ਸੋ ਕੋਈ ਸਾਡਾ ਦਿਨ ਜਾਂ ਕੋਈ ਸਾਲ ਜਾਂ ਕੋਈ ਮਹੀਨਾ ਜਿਹੜਾ ਉਹ ਸੰਘਰਸ਼ ਤੋਂ ਬਿਨਾਂ ਨਹੀਂ ਲੰਘਦਾ। ਪਰ ਆਹ ਜਿਹੜੀ ਸਾਨੂੰ ਕੁਦਰਤ ਦੀ ਮਾਰ ਪਈ ਆ, ਹੁਣ ਤਾਂ ਪੰਜਾਬ ਦਾ ਕੀ, ਦੁਨੀਆ ਦਾ ਬੱਚਾ ਬੱਚਾ, ਇੱਥੋਂ ਤੱਕ ਕਿ US ਦਾ ਜਿਹੜਾ ਪ੍ਰੈਜ਼ੀਡੈਂਟ ਆ, ਉਹ ਵੀ ਕਹਿਣ ਲੱਗ ਗਿਆ ਕਿ ਇਹ ਮੈਨ ਮੇਡ ਇਹ ਡਿਜ਼ਾਸਟਰ ਆ ਜਿਹੜਾ ਪੰਜਾਬ ਦੇ ਵਿੱਚ ਆਇਆ ਜਾਂ ਲਹਿੰਦੇ ਪੰਜਾਬ ਦੇ ਵਿੱਚ ਆਇਆ ਜਾਂ ਹੋਰ ਸਟੇਟਾਂ ਦੇ ਵਿੱਚ ਆਇਆ। ਇੰਡੀਆ ਗਵਰਨਮੈਂਟ ਜਿਹੜੀ ਆ, ਉਹ ਥੋੜ੍ਹਾ ਬਹੁਤਾ ਲੋਕਾਂ ਦਾ ਜ਼ਰੂਰ ਧਿਆਨ ਧਰੇ। ਸੋ ਦਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।